ਮੰਮਾ।
ਹਾਂ।
ਕੁਛ ਸੁਣਾਓ ਨਾ ਆਪਣੇ ਸਿੱਧਰੇ ਫਰੈਂਡ ਬਾਰੇ।
ਸਿੱਧਰੀ ਫਰੈਂਡ ਯਾਰ, ਉਹਨਾਂ ਦੇ ਇੱਕ ਵਾਰ ਨਾ ਮੇਰੀ ਗਾਇਸ ਸਿੱਧਰੀ ਫਰੈਂਡ ਸੀ, ਉਹਨਾਂ ਦੇ ਘਰੇ ਨਾ ਯਾਰ ਉਹਨਾਂ ਦਾ ਸੱਚੂ ਜਿਹੜੀ ਭੈਣ ਸੀ ਨਾ, ਉਹਦਾ ਨਾ ਅੰਗਰੇਜ਼ ਨਾਲ ਵਿਆਹ ਹੋਇਆ ਸੀਗਾ। ਗਾਇਸ, ਗੱਲ ਸੁਣਿਓ, ਉਹ ਨਾ ਅੰਗਰੇਜ਼ ਨਾਲ ਵਿਆਹ ਹੋਇਆ ਸੀ ਅਤੇ ਪਿੰਡ ਥਾਂ ਸੀਗਾ ਕੁੜੀ ਦਾ, ਅਤੇ ਉਹ ਆਪਣੇ ਸਹੁਰੇ ਮਿਲਣ ਆਇਆ ਅਤੇ ਉਹ ਸੁੱਤਾ ਦੁਪਹਿਰੇ ਵੀ ਸੌਣ ਲੱਗੇ ਜਦੋਂ, ਅਤੇ ਉਹਨੇ ਬਾਹਰ ਮੰਜੇ ਡਾਹ ਦਿੱਤੇ ਉਹਦੀ ਸੱਸ ਨੇ, ਮੇਰੀ ਸਿੱਧਰੀ ਫਰੈਂਡ ਦੀ ਮੰਮੀ ਨੇ। ਅਤੇ ਕੀ ਹੋਇਆ ਗਾਇਜ਼, ਉਹ ਨਾ ਨਾ ਫੋਰਨਰ ਵਾਲਾ ਬੰਦਾ ਫਟਾਫਟ ਉੱਠਿਆ, ਕਹਿੰਦਾ, ਇੰਡੀਆ ਕੇ ਲੋग इंडिया के लोग तो बहुत इंटेलिजेंट थे, अब तो मच्छर भी light ले लेकर ना घूमने लगे, इनके तो मच्छर भी बहुत एडवांस हैं। ਆਏ ਹਾਏ, ਉਹਦੀ ਮਾਂ ਕਹਿੰਦੀ, ਵੇ ਭਰਾਵਾ ਸੌਂਦਾ ਏ, ਇਹਨੂੰ ਕਹਿੰਦੇ ਜੁਗਨੂ, ਨਾ ਕਿ ਸਾਡੇ ਮੱਛਰ ਐਡਵਾਂਸ ਲਾਈਟਾਂ ਲੈ ਕੇ ਤੈਨੂੰ ਲੱਭਦੇ ਫਿਰਦੇ ਇੱਥੇ। ਵਿਚਾਰਾ ਕਹਿੰਦਾ, आपके तो मच्छर भी बहुत एडवांस हैं, light ले लेकर ਖ਼ੂਨ ਚੂਸਤੇ हैं।